ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕਾਫੀ ਵੀਰਾਂ ਦੇ ਸਵਾਲ ਹੁੰਦੇ ਵੀ ਜਿਹੜੀ ਪਨੀਰੀ ਆ ਉਹ ਕੱਦ ਨਹੀਂ ਕਰ ਰਹੀ, ਕਿਉਂਕਿ ਪਨੀਰੀ ਲਗਭਗ ਤੀਹ ਤੋਂ ਪੈਂਤੀ ਦਿਨ ਦੀ ਹੋ ਜਾਂਦੀ ਤੇ ਫਿਰ ਵੀ ਕਈ ਵਾਰ ਆਪਣੀ ਜਿਹੜੀ ਪਨੀਰੀ ਆ ਉਹ ਕੱਦ ਨਹੀਂ ਕਰਦੀ, ਇੱਕ ਜਗ੍ਹਾ 'ਤੇ ਰੁਕੀ ਜਿਹੀ ਰਹਿੰਦੀ ਆ, ਪੀਲੀ ਹੋਈ ਰਹਿੰਦੀ ਆ। ਤਾਂ ਉਹਦਾ ਕੱਦ ਵਧਾਉਣ ਵਾਸਤੇ ਕਾਫੀ ਕੀਰ ਕਿਸਾਨ ਵੀਰ ਜਿਹੜਾ ਮੈਸੇਜ ਵੀ ਕਰਦੇ ਆ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਫਾਰਮੂਲਾ ਦੱਸਾਂਗੇ ਜਿਹੜਾ ਆਪਾਂ ਵੀ ਵਰਤਿਆ ਤੇ ਉਹਦੇ ਨਾਲ ਬਹੁਤ ਹੀ ਜ਼ਿਆਦਾ ਸ਼ਾਨਦਾਰ ਰਿਜ਼ਲਟ ਹੈ, ਕਿਉਂਕਿ ਆਪਣੀ ਵੀ ਜਿਹੜੀ ਪਨੀਰੀ ਸੀ ਉਹ ਲਗਭਗ ਤੀਹ ਬੱਤੀ ਦਿਨ ਦੀ ਹੋਈ ਸੀ, ਪਰ ਜਿਹੜੀ ਉਹ ਲਾਉਣ ਵਾਸਤੇ ਤਿਆਰ ਨਹੀਂ ਸੀ ਹੋਈ। ਪਰ ਉਸ ਤੋਂ ਬਾਅਦ ਜਦੋਂ ਇਹ ਆਪਾਂ ਫਾਰਮੂਲਾ ਵਰਤਿਆ ਤੇ ਪਨੀਰੀ ਨੇ ਇੱਕਦਮ ਹੀ ਜਿਹੜੀ ਗਰੋਥ ਕੀਤੀ ਹੈ ਤੇ ਪਨੀਰੀ ਵੀ ਕਾਲੀ ਸ਼ਾਹ ਹੋ ਗਈ। ਕਾਫੀ ਜ਼ਿਆਦਾ ਇਹਦਾ ਬਹੁਤ ਹੀ ਜ਼ਿਆਦਾ ਆਪਾਂ ਨੂੰ ਸ਼ਾਨਦਾਰ ਰਿਜ਼ਲਟ ਮਿਲੇ ਆ। ਉਹ ਜਿਹੜਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ, ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਆਪਣੀ ਦੇਖ ਰਹੇ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਇੱਧਰਲੀ ਸਾਈਡ ਤੇ ਆਪਾਂ ਜਿਹੜਾ ਉਹ ਫਾਰਮੂਲਾ ਵਰਤਿਆ ਤੇ ਇੱਧਰ ਆ ਤੁਸੀਂ ਦੇਖ ਸਕਦੇ ਜੀ, ਇੱਧਰਲੀ ਸਾਈਡ ਆਪਾਂ ਫਾਰਮੂਲਾ ਨਹੀਂ ਸੀ ਵਰਤਿਆ। ਆਪਾਂ ਚੈੱਕ ਕਰਨਾ ਚਾਹੁੰਦੇ ਵੀ ਵਾਕਈ ਇਸ ਚੀਜ਼ ਦਾ ਗਰੋਥ ਦਾ ਫਰਕ ਪੈਂਦਾ ਆ। ਥੋੜ੍ਹੀ ਜਗ੍ਹਾ ਆਪਾਂ ਛੱਡੀ, ਇੱਧਰ ਤੁਸੀਂ ਦੇਖ ਸਕਦੇ ਜੀ ਸਾਫ਼ ਹੀ ਆਵੇ। ਦੇਖੋ, ਇੱਧਰੋਂ ਜਿਹੜੀ ਪਨੀਰੀ ਕੱਦ ਉਹਦਾ ਕਾਫੀ ਜ਼ਿਆਦਾ ਹੈ ਤੇ ਇੱਧਰਲੀ ਸਾਈਡ ਤੁਸੀਂ ਆਪ ਦੇਖਦੇ ਹੋ ਪਨੀਰੀ ਦਾ ਕੱਦ ਜਿਹੜਾ ਕਾਫੀ ਘੱਟ ਹੈ। ਇੱਧਰਲੀ ਸਾਈਡ ਆਪਾਂ ਜਿਹੜਾ ਫਾਰਮੂਲਾ ਵਰਤ ਲਿਆ ਸੀ, ਯਾਨੀ ਕਿ ਥੋੜ੍ਹੀ ਜਗ੍ਹਾ ਆਪਾਂ ਇੱਕ ਮਰਲਾ ਛੱਡਿਆ ਸੀ ਕਿ ਪਤਾ ਲੱਗੇ ਵੀ ਵਾਕਈ ਇਸ ਚੀਜ਼ ਦਾ ਆਪਾਂ ਨੂੰ ਰਿਜ਼ਲਟ ਆਉਂਦਾ ਜਾਂ ਨਹੀਂ ਆਉਂਦਾ। ਤੇ ਉਹ ਜਿਹੜਾ ਫਾਰਮੂਲਾ ਵਰਤਿਆ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲਾਂਗੇ। ਤੁਸੀਂ ਵੀ ਜਿਹੜੇ ਕਿ ਤੁਹਾਡੀ ਪਨੀਰੀ ਪੀਲੀ ਆ, ਕੱਦ ਨਹੀਂ ਕਰ ਰਹੀ, ਜਾਂ ਫਿਰ ਉਹਨੂੰ ਨੀਮਾਟੋਟ ਦੀ ਵੀ ਸਮੱਸਿਆ ਹੈਗੀ ਜਾਂ ਨਹੀਂ ਵੀ ਹੈਗੀ, ਕਿਉਂਕਿ ਕਈ ਵਾਰ ਨੀਮਾਟੋਟ ਨਾਲ ਵੀ ਕੱਦ ਨਹੀਂ ਕਰਦੀ, ਪਰ ਆਪਣੀ ਪਨੀਰੀ ਦੇ ਵਿੱਚ ਨੀਮਾਟੋਟ ਵਗੈਰਾ ਦੀ ਕੋਈ ਸਮੱਸਿਆ ਨਹੀਂ ਸੀ ਹੈਗੀ। ਵੈਸੇ ਜਿਹੜਾ ਕੱਦ ਰੁਕਿਆ, ਕਿਉਂਕਿ ਗਰਮੀ ਕਾਫੀ ਪੈ ਰਹੀ ਤੇ ਮੀਂਹ ਵਗੈਰਾ ਨਹੀਂ ਸੀ ਪੈ ਰਿਹਾ, ਉਹਦੇ ਕਰਕੇ ਜਿਹੜੀ ਪਨੀਰੀਆਂ ਦੇ ਕੱਦ ਰੁਕੇ ਹੋਏ ਸੀ। ਵੈਸੇ ਵੀ ਜਿਹੜਾ ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਉਹ ਕੱਦ ਜਲਦੀ ਨਹੀਂ ਕਰਦੀ। ਉਹ ਫਾਰਮੂਲਾ ਕਿਸਾਨ ਭਰਾ ਤੁਸੀਂ ਨੋਟ ਕਰ ਸਕਦੇ ਜੇ। ਇਹ ਫਾਰਮੂਲਾ ਵਰਤਣਾ ਆਪਾਂ ਉਦੋਂ ਜਦੋਂ ਆਪਣੀ ਘੱਟੋ ਘੱਟ ਪਨੀਰੀ ਪੱਚੀ ਕੁ ਦਿਨ ਦੀ ਹੋ ਜਾਂਦੀ ਆ, ਤਾਂ ਕਿ ਕਿਉਂਕਿ ਉਦੋਂ ਆਪਾਂ ਨੂੰ ਪਤਾ ਲੱਗ ਜੂ ਕਿ ਆਪਣੀ ਪਨੀਰੀ ਜਿਹੜੀ ਕੱਦ ਕਰ ਰਹੀ ਜਾਂ ਨਹੀਂ ਕਰ ਰਹੀ। ਜੇਕਰ ਤੁਹਾਨੂੰ ਕੱਦ ਦੀ ਸਮੱਸਿਆ ਹੈ, ਪਨੀਰੀ ਤੁਹਾਡੀ ਇੱਕ ਕਾਫੀ ਜ਼ਿਆਦਾ ਦਿਨਾਂ ਦੀ ਹੋ ਗਈ ਅਤੇ ਕੱਦ ਤੁਹਾਨੂੰ ਲੱਗਦਾ ਵੀ ਛੋਟਾ ਹੈ, ਜਿਹੜੀ ਤੀਹ ਜਾਂ ਪੈਂਤੀ ਦਿਨ 'ਚ ਤਿਆਰ ਨਹੀਂ ਹੋਣੀ, ਤਾਂ ਤੁਸੀਂ ਫਿਰ ਇਹ ਫਾਰਮੂਲਾ ਵਰਤ ਸਕਦੇ ਜੇ। ਉਹਦੇ ਵਾਸਤੇ ਕਿਸਾਨ ਵੀਰ ਤੁਸੀਂ ਕੀ ਫਾਰਮੂਲਾ ਕੀ ਵਰਤਣਾ, ਇੱਕ ਕਨਾਲ ਦਾ ਆਪਾਂ ਤੁਹਾਨੂੰ ਦੱਸ ਦਿੰਦੇ, ਇੱਕ ਕਨਾਲ ਜਗ੍ਹਾ ਵਾਸਤੇ ਤੁਸੀਂ ਡੇਢ ਤੋਂ ਦੋ ਕਿਲੋ Regent ਜਿਹੜੀ ਆਉਂਦੀ ਦਵਾਈ ਉਹ ਲੈਣੀ ਆ। ਉਹਦੇ ਨਾਲ ਤੁਸੀਂ ਦੋ ਸੌ ਯਾਨੀ ਕਿ ਦੋ ਸੌ ਐਮ ਐਲ ਜਿਹੜੀ ਆਪਣੀ ਪ੍ਰੋਕੋਟ ਜਿਹੜੀ ਆਪਾਂ ਜ਼ਿੰਕ ਆਉਂਦੀ ਆ, ਯਾਨੀ ਕਿ ਜਿਹਨੂੰ ਆਪਾਂ ਯੂਰੀਆ ਨਾਲ ਮਿਕਸ ਕਰਕੇ ਛਿੱਟਾ ਮਾਰਨਾ ਹੁੰਦਾ, ਦੋ ਸੌ ਐਮ ਐਲ ਤੁਸੀਂ ਉਹ ਲੈਣੀ ਆ। ਉਹਦੇ ਨਾਲ ਕਿਸਾਨ ਵੀਰੋ ਤੁਸੀਂ ਸੌ ਤੋਂ ਡੇਢ ਸੌ ਡੇਢ ਕੁ ਸੌ ਗ੍ਰਾਮ ਜਿਹੜਾ ਬਾਰਾਂ ਤਰੇਹਠ ਵਾਲਾ ਪਾਊਡਰ ਜਿਹਾ ਆਉਂਦਾ ਪੈਕਟ ਦੇ ਵਿੱਚ ਤੁਹਾਨੂੰ ਮਿਲ ਜੂਗਾ, ਉਹ ਜਿਹੜਾ ਤੁਸੀਂ ਲੈਣਾ। ਪਹਿਲੇ ਨੰਬਰ ਤੁਸੀਂ ਕੰਮ ਕੀ ਕਰਨਾ ਕਿ ਆਪਾਂ ਯੂਰੀਆ ਲੈਣੀ ਆ। ਯੂਰੀਆ ਦੇ ਨਾਲ ਜਿਹੜੀ ਆਪਾਂ ਦੋ ਸੌ ਐਮ ਐਲ ਜ਼ਿੰਕ ਆ, ਉਹ ਡੇਢ ਤੋਂ ਦੋ ਕਿਲੋ ਆਪਾਂ ਦੋ ਕਿਲੋ ਤੱਕ ਤੁਸੀਂ ਯੂਰੀਆ ਲੈ ਲੈਣੀ ਆ।
ਅਤੇ ਆਪਾਂ ਢਾਈ ਕਿਲੋ ਤੱਕ ਵੀ ਲੈ ਸਕਦੇ। ਜੇਕਰ ਤੁਹਾਨੂੰ ਲੱਗਦਾ ਬਈ ਉਹ ਜ਼ਿਆਦਾ ਗਿੱਲੀ ਜਿਹੀ ਆ, ਪੂਰੀ ਤਰ੍ਹਾਂ ਮਿਕਸ ਨਹੀਂ ਹੋ ਰਹੀ, ਤਾਂ ਤੁਸੀਂ ਢਾਈ ਕਿਲੋ ਤਿੰਨ ਕਿਲੋ ਤੱਕ ਜਿਹੜਾ ਯੂਰੀਆ ਲੈ ਸਕਦੇ ਜੇ। ਉਹਦੇ ਨਾਲ ਤੁਸੀਂ ਪਹਿਲਾਂ ਜ਼ਿੰਕ ਨੂੰ ਮਿਕਸ ਕਰ ਲੈਣਾ, ਜਿਹੜਾ ਪ੍ਰੋ ਕੋਟ ਵਾਲੀ ਆਉਂਦੀ ਜ਼ਿੰਕ, ਅਤੇ ਉਹਨੂੰ ਤੁਸੀਂ ਮਿਕਸ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜਾ ਉਹਦੇ ਉੱਪਰ ਹੀ ਫੇਰ ਤੁਸੀਂ ਜਿਹੜਾ ਬਾਰਾਂ ਦਾ ਰੇਟ ਪਾਊਡਰ ਆ ਉਹਨੂੰ ਮਿਕਸ ਕਰ ਲੈਣਾ, ਅਤੇ ਨਾਲ ਹੀ ਆਪਾਂ ਜਿਹੜਾ Regent ਲਈ ਆ ਦੋ ਕਿਲੋ ਉਹਨੂੰ ਮਿਕਸ ਕਰ ਲੈਣਾ। ਤਾਂ ਇਹਨਾਂ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਤਾਂ ਫਿਰ ਆਪਾਂ ਜਿਹੜਾ ਪਨੀਰੀ ਦੇ ਵਿੱਚ ਸ਼ਾਮ ਦੇ ਟਾਈਮ ਇਹਨੂੰ ਛਿੱਟਾ ਮਾਰਨਾ। ਅਤੇ ਛਿੱਟਾ ਮਾਰਨ ਤੋਂ ਪਹਿਲਾਂ ਜਿਹੜੀ ਖਾ ਗੱਲ ਦਾ ਧਿਆਨ ਰੱਖਣਾ ਕਿ ਪਨੀਰੀ ਨੂੰ ਆਪਾਂ ਫੁੱਲ ਐਂ ਵੱਟਾਂ ਤੱਕ ਭਰ ਲੈਣਾ, ਅਤੇ ਉਸ ਤੋਂ ਬਾਅਦ ਆਪਾਂ ਚਾਰ ਤੋਂ ਪੰਜ ਦਿਨ ਪਨੀਰੀ ਨੂੰ ਪਾਣੀ ਨਹੀਂ ਲਾਉਣਾ। ਇਹਨੂੰ ਆਪਾਂ ਇੱਕ ਤਰ੍ਹਾਂ ਚੰਗੀ ਤਰ੍ਹਾਂ ਭਰ ਲੈਣਾ ਪਨੀਰੀ ਨੂੰ, ਵਿੱਚ ਛਿੱਟਾ ਮਾਰ ਦੇਣਾ, ਦੂਹਰਾ ਜਾਂ ਤੀਹਰਾ ਛਿੱਟਾ ਮਾਰਿਓ, ਤਾਂ ਕਿ ਜਿਹੜਾ ਆਪਣਾ ਜਿਹੜਾ ਆਪਣਾ ਜਿਹੜਾ ਤਿਆਰ ਕੀਤਾ ਹੈ, ਚਾਰੇ ਚੀਜ਼ਾਂ ਮਿਕਸ ਕੀਤੀਆਂ, ਉਹ ਚੰਗੀ ਤਰ੍ਹਾਂ ਬਰਾਬਰ ਮਾਤਰਾ ਜਿਹੜੀ ਹਰ ਜਗ੍ਹਾ 'ਤੇ ਫੈਲ ਜਾਣ। ਜੇਕਰ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਕੋਈ ਸ਼ੱਕ ਸ਼ੋਭਾ ਹੈਗਾ, ਤਾਂ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਛੱਡ ਲੈਣੀ ਹੈ, ਤਾਂ ਕਿ ਇਸ ਚੀਜ਼ ਦਾ ਤੁਹਾਨੂੰ ਪਤਾ ਲੱਗੇ ਵੀ ਇਸ ਚੀਜ਼ ਦਾ ਰਿਜ਼ਲਟ ਆਉਂਦਾ ਜਾਂ ਨਹੀਂ ਆਉਂਦਾ। ਤਾਂ ਇਹ ਕਿਸਾਨ ਵੀਰੋ, ਤੁਸੀਂ ਪਾਣੀ ਪਹਿਲਾਂ ਫੁੱਲ ਭਰ ਲੈਣਾ, ਸ਼ਾਮ ਦੇ ਟਾਈਮ ਤੁਸੀਂ ਬਾਅਦ ਵਿੱਚ ਇਹ ਚਾਰੀਆਂ ਚੀਜ਼ਾਂ ਦਾ ਛਿੱਟਾ ਮਾਰ ਦੇਣਾ। ਤਾਂ ਇਹਦੇ ਕਿਸਾਨ ਵੀਰੋ ਬਹੁਤ ਹੀ ਜ਼ਿਆਦਾ ਸ਼ਾਨਦਾਰ ਅਤੇ ਵਧੀਆ ਰਿਜ਼ਲਟ ਆ ਇਹ ਆਪਾਂ ਨੂੰ ਮਿਲਿਆ, ਅਤੇ ਆਪਾਂ ਸੋਚਿਆ ਵੀ ਆਪਣੇ ਕਿਸਾਨ ਭਰਾਵਾਂ ਤੱਕ ਜਿਹੜਾ ਇਸ ਚੀਜ਼ ਨੂੰ ਸ਼ੇਅਰ ਕਰਦੇ ਹਾਂ। ਤੁਸੀਂ ਦੇਖ ਸਕਦੇ ਪਨੀਰੀ ਦੀ ਗਰੋਥ ਤੇ ਪਨੀਰੀ ਬਹੁਤ ਹੀ ਸ਼ਾਨਦਾਰ ਆ। ਤਾਂ ਜੇਕਰ ਫਿਰ ਵੀ ਕਿਸੇ ਕਿਸਾਨ ਵੀਰ ਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਮਿਕਸ ਕਰਨ ਦੀ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਲਿਓ, ਤਾਂ ਕਿ ਕਿਸੇ ਵੀਰ ਨੂੰ ਜਿਹੜੀ ਪਨੀਰੀ ਸੰਬੰਧੀ ਕੋਈ ਦਿੱਕਤ ਆ ਉਹ ਜਿਹੜੀ ਉਹਨਾਂ ਦੀ ਦੂਰ ਹੋ ਸਕੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।